14 ਸਾਲ ਦੀ ਉਮਰ ਤੇ 7 ਫੁੱਟ ਤੁਹਾਡੀ ਹਾਈਟ। ਕਦੇ ਜਦੋਂ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖਦੇ ਹੋ ਤਾਂ ਪੂਰੇ ਆ ਜਾਂਦੇ ਹੋ ਸ਼ੀਸ਼ੇ ਦੇ ਵਿੱਚ? ਘਰੇ ਮੈਨੂੰ ਲੱਗਦਾ ਸ਼ੀਸ਼ੇ ਮਾਪਿਆਂ ਨੇ ਵੱਡੇ ਲਵਾ ਕੇ ਰੱਖੇ ਹੋਣੇ ਨਾ।
ਪੂਰੇ ਨਹੀਂ ਆਉਂਦੇ, ਥੋੜ੍ਹਾ ਥੱਲੇ ਹੋ ਕੇ ਫਿਰ ਬਾਲ ਝਾੜਨੇ ਝੂੜਨੇ ਪੈਂਦੇ ਆ।
ਲੋਕੀ ਤਾਂ ਖੁਸ਼ ਹੁੰਦੇ ਜੀ ਕਿ ਇਸ ਹਾਈਟ ਕੇ ਬੰਦੇ ਹੀ ਨਹੀਂ ਕਹੀਂ ਪੇ ਦਿਖਦੇ ਨਹੀਂ, ਤਾਂ ਉਹ ਇਹਨਾਂ ਨਾਲ ਫੋਟੋ ਵਗੈਰਾ ਕਰਵਾਉਣਾ ਸ਼ੁਰੂ ਕਰ ਦਿੰਦੇ ਹੈਗੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਨੌਵੀਂ ਕਲਾਸ ਵਿੱਚ ਪੜ੍ਹਦਾ।
ਤੁਹਾਨੂੰ ਹੋਰ ਕੀ ਸ਼ੌਂਕ ਨੇ, ਕੀ ਕਰਦੇ ਹੋ ਇਸ ਦੇ ਨਾਲ?
ਇਹਦੇ ਨਾਲ ਮੈਂ ਖੇਡਾਂ ਕਰਦਾ, ਫੁੱਟਬਾਲ, ਵਾਲੀਬਾਲ।
डॉक्टर से पूछा कि क्या हो रहा है, इसकी हाइट ज़्यादा हो ही ਜਾਂਦਾ। कहता कोई नहीं, ये कुदरती है। मैं दवाई खिलाने की भी सोचा, कहते नहीं दवाई नहीं खिलाओ, चल लेने दो।
ਤੁਹਾਡੇ ਪਰਿਵਾਰ 'ਚੋਂ ਹੋਰ ਵੀ ਕੋਈ ਐਡਾ ਲੰਬਾ ਹੈਗਾ ਕਿ ਸਿਰਫ ਰਾਘਵ ਦੀ ਹਾਈਟ ਹੀ ਹੈ?
ਇਹਨਾਂ ਦੇ ਨਾਨਾ ਹੈਗਾ।
ਨਾ ਨਾ।
ਹਾਂਜੀ। ਇਹਦੇ ਸਾਈਜ਼ ਕੱਪੜੇ ਮਾਰਕੀਟ 'ਚ ਮਿਲਦਾ ਨਹੀਂ ਮੈਡਮ, इसको कपड़े पर्सनली बनाना पड़ता है टेलर से।
ਹੂੰ
बड़ी प्रॉब्लम है ਕੱਪੜੇ 'ਚ। ਬੂਟ ਤੋਂ ਮਿਲ ਜਾਂਦਾ ਮਾਰਕੀਟ 'ਚ, ਪਰ ਕੱਪੜੇ ਨਹੀਂ ਹੈ ਇਹਦੇ ਸਾਈਜ਼ ਦਾ।
ਉਹ ਕਹਿੰਦੇ ਤੇਰੀ ਹਾਈਟ ਵਧੀਆ, ਤੂੰ Great Khali ਨੂੰ ਵੀ ਉਹ ਤੋਂ ਵੀ ਹਾਈਟ ਵੱਧ ਜਾਣੀ ਆ ਤੇਰੀ ਇੱਦਾਂ, ਫਿਰ ਤੂੰ ਪੂਰੇ ਪੰਜਾਬ 'ਚ ਪਹਿਲੇ ਨੰਬਰ 'ਤੇ ਆਉਣਾ ਹਾਈਟ 'ਚ, ਇਹ ਕਹਿੰਦੇ ਆ ਬਸ।
ਹੂੰ ਅੱਛਾ, ਡਾਕਟਰਾਂ ਨੇ ਕੋਈ ਇਹ ਗੱਲ ਕਹੀ ਹੈ ਕਿ ਇਹਦੀ ਹਾਈਟ ਹੋਰ ਵੱਧ ਸਕਦੀ ਹੈ ਹੱਲੇ?
ਨਹੀਂ, ਇੱਦਾਂ ਤਾਂ ਨਹੀਂ ਕਰਨਾ, ਪਰ ਕਹਿੰਦੇ ਦਵਾਈ ਨਹੀਂ ਦੇਣਾ ਇਹਨੂੰ, ਕਹਿੰਦੇ ਬਿਲਕੁਲ ਨੇਚਰਲ ਹੈ, ਉਹ ਨੇਚਰਲ ਹੀ ਰਹੇਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸੁਰਖਾਬ ਮੀਡੀਆ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਦੇ ਨਾਲ ਮਿਲਵਾਵਾਂਗੇ ਜਿਸ ਦੇ ਪਿਤਾ ਦਾ ਪਿਛੋਕੜ ਜਿਹੜਾ ਉਹ Bihar ਹੈ, ਪਰ ਉਸ ਦਾ ਜਨਮ ਪੰਜਾਬ ਦੇ ਵਿੱਚ ਹੋਇਆ। ਤਾਂ ਤੁਹਾਨੂੰ ਦੱਸ ਦਈਏ, ਜੇਕਰ ਜਨਮ ਪੰਜਾਬ ਦੇ ਵਿੱਚ ਹੋਇਆ ਤੇ Punjabi ਨੌਜਵਾਨ ਗੱਭਰੂ ਹੈ ਜਿਸ ਦੀ ਉਮਰ ਮਹਿਜ਼ 14 ਸਾਲ ਹੈ, ਪਰ 7 ਫੁੱਟ ਹਾਈਟ ਹੈ। ਦੇਖ ਸਕਦੇ ਹੋ ਤਸਵੀਰਾਂ। ਇਹ ਇਸ ਦਾ ਨਾਮ ਰਾਘਵ ਹੈ ਤੇ ਇਹ 9ਵੀਂ ਕਲਾਸ ਦਾ ਵਿਦਿਆਰਥੀ ਹੈ। 9ਵੀਂ ਕਲਾਸ ਦੇ ਵਿੱਚ ਇਹ ਜੋ ਰਾਘਵ ਹੈ ਉਹ ਪੜ੍ਹਦਾ ਤੇ ਇਸ ਦੇ ਪਿਤਾ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਹਾਈਟ ਜਿਹੜੀ ਬਿਲਕੁਲ ਨਾਰਮਲ ਹੈ। ਪਰ ਤੁਹਾਨੂੰ ਦੱਸ ਦਈਏ ਕਿ 30 ਸਾਲ ਹੋ ਚੁੱਕੇ ਨੇ ਰਾਘਵ ਦੇ ਪਿਤਾ ਨੂੰ ਪੰਜਾਬ ਆਇਆ Bihar ਤੋਂ। ਇਹਨਾਂ ਦਾ ਜਨਮ Bihar ਦਾ ਹੈ, ਪਰ ਇਹ ਕਹਿੰਦੇ ਨੇ ਕਿ ਮੇਰੇ ਜਿਹੜੇ ਬੱਚੇ ਨੇ ਉਹਨਾਂ ਦਾ ਜਨਮ ਪੰਜਾਬ ਦੇ ਵਿੱਚ ਹੀ ਹੋਇਆ। ਤੇ ਰਾਘਵ ਦੇ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਉਹ ਕਿਸ ਤਰੀਕੇ ਦੀ ਹੈ ਤੇ ਪੰਜਾਬ ਨੂੰ, ਖਾਸ ਤੌਰ ਤੇ ਪੰਜਾਬੀਅਤ ਨੂੰ ਇਹ ਕਿਵੇਂ ਦੇਖਦੇ ਨੇ। ਰਾਘਵ, ਸਭ ਤੋਂ ਪਹਿਲਾਂ ਸੁਰਖਾਬ ਮੀਡੀਆ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ ਰਾਘਵ, ਅਟਪਟਾ ਨਹੀਂ ਲੱਗਦਾ ਤੁਹਾਨੂੰ 14 ਸਾਲ ਦੀ ਉਮਰ ਤੇ 7 ਫੁੱਟ ਤੁਹਾਡੀ ਹਾਈਟ?
ਨਹੀਂ ਨਹੀਂ, ਹਾਈਟ ਤਾਂ ਵੱਧਦੀ, ਕੁਦਰਤੀ ਵੱਧਦੀ ਆ, ਇਹ ਤਾਂ ਵਧਣੀ ਚਾਹੀਦੀ ਆ, ਛੋਟੇ ਚੰਗੇ ਵੀ ਨਹੀਂ ਲੱਗਦੇ ਇੰਨੇ।
ਹੂੰ ਹੂੰ ਪਰ ਕਦੇ ਜਦੋਂ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖਦੇ ਹੋ ਤਾਂ ਪੂਰੇ ਆ ਜਾਂਦੇ ਹੋ ਸ਼ੀਸ਼ੇ ਦੇ ਵਿੱਚ? ਘਰੇ ਮੈਨੂੰ ਲੱਗਦਾ ਸ਼ੀਸ਼ੇ ਮਾਪਿਆਂ ਨੇ ਵੱਡੇ ਲਵਾ ਕੇ ਰੱਖੇ ਹੋਣੇ ਨਾ।
ਨਹੀਂ, ਸ਼ੀਸ਼ੇ ਦਾ ਉਨੇ ਹੀ ਆ, ਪਰ ਪੂਰੇ ਨਹੀਂ ਆਉਂਦੇ, ਥੋੜ੍ਹਾ ਥੱਲੇ ਹੋ ਕੇ ਫਿਰ ਬਾਲ ਝਾੜਨੇ ਝੂੜਨੇ ਪੈਂਦੇ ਆ।
ਹੂੰ ਅੱਛਾ, ਇਹ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਨੌਵੀਂ ਕਲਾਸ ਵਿੱਚ ਪੜ੍ਹਦਾ।
ਤੇ ਇਸ ਦੇ ਨਾਲ ਨਾਲ ਤੁਹਾਨੂੰ ਹੋਰ ਕੀ ਸ਼ੌਂਕ ਨੇ, ਕੀ ਕਰਦੇ ਹੋ ਇਸ ਦੇ ਨਾਲ?
ਇਹਦੇ ਨਾਲ ਮੈਂ ਖੇਡਾਂ ਕਰਦਾ, ਫੁੱਟਬਾਲ, ਵਾਲੀਬਾਲ।
ਵਾਲੀਬਾਲ ਤੇ ਫੁੱਟਬਾਲ ਨਾ। ਤੇ ਖੇਡਾਂ ਦੇ ਵਿੱਚ ਤੁਹਾਡੀ ਰੁਚੀ ਜਿਹੜੀ ਆ ਉਹ ਕਿੱਦਾਂ ਡਿਵੈਲਪ ਹੋਈ?
ਖੇਡਾਂ 'ਚੋਂ ਤਾਂ ਪਹਿਲਾਂ ਮੈਂ ਘਰ ਵਿੱਚ ਬੈਠਾ ਰਹਿੰਦਾ ਸੀ, ਬਾਅਦ 'ਚ ਮੈਂ ਦੇਖਿਆ ਉਹਨਾਂ ਨੂੰ ਇੱਦਾਂ ਖੇਡਦੇ ਆ, ਫਿਰ ਮੈਂ ਸੋਚਿਆ ਕਿ ਮੈਂ ਵੀ ਇੱਕ ਦੋ ਵਾਰੀ ਖੇਡ ਕੇ ਆਵਾਂ। ਫਿਰ ਉਸ ਤੋਂ ਬਾਅਦ ਮੇਰੀ ਰੁਚੀ ਵੱਧ ਗਈ ਸੀ ਇੱਕ ਇੱਕ ਦੋ ਵਾਰ ਖੇਡਣ ਨਾਲ ਨਾ, ਫਿਰ ਮਨ ਲੱਗਣ ਲੱਗ ਪਿਆ, ਫਿਰ ਮੈਂ ਖੇਡਦਾ ਹੀ ਰਿਹਾ, ਖੇਡਦਾ ਰਿਹਾ, ਫਿਰ ਵਧੀਆ ਹੋ ਗਿਆ।
ਅੱਛਾ, ਰਾਘਵ ਦੀ ਇੰਨੀ ਲੰਬੀ ਹਾਈਟ ਹੈ, ਲੋਕ ਜਦੋਂ ਦੇਖਦੇ ਨੇ ਤਾਂ ਖਾਸ ਤੌਰ ਤੇ ਕੀ ਕਹਿੰਦੇ ਨੇ ਲੋਕ?
ਲੋਕੀ ਤਾਂ ਖੁਸ਼ ਹੁੰਦੇ ਜੀ ਕਿ ਇਸ ਹਾਈਟ ਕੇ ਬੰਦੇ ਹੀ ਨਹੀਂ ਕਹੀਂ ਪੇ ਦਿਖਦੇ ਨਹੀਂ, ਤਾਂ ਉਹ ਇਹਨਾਂ ਨਾਲ ਫੋਟੋ ਵਗੈਰਾ ਕਰਵਾਉਣਾ ਸ਼ੁਰੂ ਕਰ ਦਿੰਦੇ ਹੈਗੇ ਜਿੱਥੇ ਵੀ ਜਾਓ।
ਤੁਸੀਂ ਦੱਸਿਆ ਕਿ ਤੁਹਾਡਾ ਪਿਛੋਕੜ ਜਿਹੜਾ ਹੈ Bihar ਦਾ ਹੈ, ਪਰ ਤੁਹਾਡੇ ਬੱਚਿਆਂ ਦਾ ਜਨਮ ਜਿਹੜਾ ਇੱਥੇ ਦਾ ਹੀ ਹੈ। ਤੁਹਾਡੇ ਪਰਿਵਾਰ ਚੋਂ ਹੋਰ ਵੀ ਕੋਈ ਐਡਾ ਲੰਬਾ ਹੈਗਾ ਕਿ ਸਿਰਫ ਰਾਘਵ ਦੀ ਹਾਈਟ ਹੀ ਹੈ?
ਇਹਨਾਂ ਦਾ ਨਾਨਾ ਹੈਗਾ।
ਨਾਨਾ?
ਹਾਂਜੀ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਨਾਨਾ ਜੀ ਦੀ ਹਾਈਟ ਐਡੀ ਲੰਬੀ ਹੈ ਜਿੰਨੀ ਲੰਬੀ ਤੁਹਾਡੀ ਹਾਈਟ ਹੈ, ਤੁਹਾਨੂੰ ਕਿਵੇਂ ਲੱਗਾ? ਤੁਸੀਂ ਨਾਨਾ ਜੀ ਨੂੰ ਵੇਖਿਆ, ਮਿਲੇ ਹੋ ਕਦੇ ਉਹਨਾਂ ਨੂੰ?
ਛੋਟੇ ਹੁੰਦੇ ਮਿਲਿਆ, ਹੁਣ ਨਹੀਂ ਮਿਲਿਆ। ਹੁਣ ਮਿਲੂੰਗੇ ਫਿਰ ਦੇਖੂੰਗੇ। ਛੋਟੇ ਹੁੰਦੇ ਮੈਂ ਛੋਟਾ ਹੁੰਦਾ ਸੀ, ਫਿਰ ਪਤਾ ਨਹੀਂ ਨਾ ਹਾਈਟ ਕਿੰਨੀ ਹੁੰਦੀ ਸੀ ਨਾਨਾ ਜੀ ਦੀ। ਜੇ ਪਤਾ ਹੁੰਦਾ ਫਿਰ ਮੈਂ ਥੋੜ੍ਹਾ ਚਾਂਸ ਨਾਲ ਦੱਸ ਸਕਦਾ ਸੀ ਇੱਦਾਂ ਹਾਈਟ ਦੇ ਬਾਰੇ ਉਹਨਾਂ ਦੇ।
ਅੱਛਾ, ਤੁਹਾਨੂੰ 30 ਸਾਲ ਹੋ ਗਏ ਪੰਜਾਬ ਦੇ ਵਿੱਚ ਰਹਿੰਦਿਆਂ ਨੂੰ, ਪੰਜਾਬ 'ਚ ਤੁਹਾਨੂੰ ਕਦੇ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਨਹੀਂ ਜੀ, ਕਿਸੇ ਤਰ੍ਹਾਂ ਦਾ ਨਹੀਂ ਜੀ।
ਕਿਸੇ ਤਰ੍ਹਾਂ ਦਾ ਨਹੀਂ। ਤੇ ਜਿੱਦਾਂ ਪੰਜਾਬੀਆਂ ਦੇ ਬਹੁਤ ਸਾਰੇ ਤਿਉਹਾਰ ਨੇ, ਜਿੱਦਾਂ ਤੁਸੀਂ ਪੰਜਾਬੀ ਬੋਲੀ ਵੀ ਬੋਲਦੇ ਹੋ, ਤਿਉਹਾਰਾਂ ਦੇ ਵਿੱਚ ਤੁਸੀਂ ਸ਼ਾਮਿਲ ਹੁੰਦੇ ਹੋ?
ਬਿਲਕੁਲ ਸ਼ਾਮਿਲ ਹੁੰਦਾ ਜੀ, ਗੁਰਦੁਆਰਾ, ਮਸਜਿਦ, ਸਾਰੇ ਜਗ੍ਹਾ।
ਸਾਰੀ ਜਗ੍ਹਾ ਜਾਂਦੇ ਹੋ?
ਹਾਂਜੀ।
ਤੇ ਹੁਣ 7 ਫੁੱਟ ਦੀ ਤੁਹਾਡੇ ਪੁੱਤਰ ਦੀ ਹਾਈਟ ਹੈ, ਇਹਦਾ ਫਿਊਚਰ ਕਿਵੇਂ ਦੇਖਦੇ ਹੋ ਤੁਸੀਂ?
फ्यूचर खेल रहा है, कहता है हमने स्पोर्ट्स करना है, तो मैं चाहता हूँ कोई अच्छा सिलेक्शन हो जाए, कोई टीम, कोई सरकार मदद करे इसको, इसलिए तो मैं यहाँ तक आया हूँ आज कि कुछ हेल्प हो जाए हमें, क्योंकि मैं कई जगह ट्राई मार रहा हूँ कि कोई बढ़िया स्पोर्ट्स वगैरह सिलेक्शन पर होगा नहीं अभी तक।
ਅੱਛਾ, ਜਦੋਂ ਤੁਹਾਡੇ ਬੇਟੇ ਦੀ ਹਾਈਟ ਕਾਫੀ ਜ਼ਿਆਦਾ ਲੰਬੀ ਹੋ ਰਹੀ ਸੀ, ਕਈ ਵਾਰ ਮਾਪਿਓ ਡਰ ਵੀ ਜਾਂਦੇ ਨੇ, ਡਾਕਟਰ ਨੂੰ ਕੰਸਲਟ ਕੀਤਾ ਤੁਸੀਂ?
हाँ जी, डॉक्टर से पूछा कि क्या हो रहा है, इसकी हाइट ज़्यादा हो ही जाता, कहता कोई नहीं, ये कुदरती है। मैं दवाई खिलाने की भी सोचा, कहते नहीं दवाई नहीं खिलाओ, चल लेने दो। डॉक्टर की सलाह से कहा कुछ नहीं है, ठीक है, नॉर्मल है बिल्कुल।
ਅੱਛਾ ਰਾਘਵ, ਤੁਹਾਨੂੰ ਕਦੇ ਅਟਪਟਾ ਨਹੀਂ ਲੱਗਾ? ਕਲਾਸ ਦੇ ਕੁਝ ਮੁੰਡੇ ਵੀ ਹੋਣਗੇ, ਤੁਹਾਡੇ ਸਕੂਲ ਟੀਚਰਸ ਹੋਣਗੇ, ਉਹਨਾਂ ਨੇ ਕਦੇ ਵੇਖ ਕੇ ਤੁਹਾਡੇ ਵੱਲ ਜਦੋਂ ਹੱਸਦੇ ਨੇ ਜਾਂ ਕਦੇ ਤੁਹਾਨੂੰ ਕੁਝ ਕਹਿੰਦੇ ਨੇ ਤਾਂ ਫਿਰ ਤੁਹਾਨੂੰ ਅਟਪਟਾ ਨਹੀਂ ਲੱਗਦਾ?
ਇੱਦਾਂ ਕਹਿੰਦੇ ਰਹਿੰਦੇ, ਪਰ ਮੈਂ ਗੱਲ ਦਾ ਨੋਟਿਸ ਨਹੀਂ ਕਰਦਾ। ਉਹ ਜਿੰਨਾ ਮਰਜ਼ੀ ਕਹਿਣ ਹਾਈਟ ਦੇ ਬਾਰੇ, ਮੈਂ ਆਪ ਮੇਰੀ ਹਾਈਟ ਆ, ਮੈਂ ਤਾਂ ਕਹਿੰਦਾ ਮੈਂ ਥੋੜ੍ਹਾ ਕਾਮਯਾਬ ਹੋਊਂਗਾ, ਫਿਰ ਕਾਮਯਾਬ ਹੋਵਾਂ ਜਲਦੀ।
ਅੱਛਾ, ਤੁਸੀਂ ਬਚਪਨ ਤੁਹਾਡਾ ਪੰਜਾਬ 'ਚ ਹੀ ਬੀਤਿਆ ਹੈ, ਤੁਸੀਂ ਪੰਜਾਬ ਦੇ ਹੀ ਜੰਮਪਲ ਹੋ, ਹਨਾ? ਆਈਡਲ ਆਪਣਾ ਕਿਸ ਨੂੰ ਮੰਨਦੇ ਹੋ? ਕਿਉਂਕਿ ਇਸ ਉਮਰ ਦੇ ਵਿੱਚ ਆ ਕੇ ਨੌਜਵਾਨ ਆਪਣਾ ਆਈਡਲ ਜਾਂ ਕੋਈ ਨਾ ਕੋਈ ਮੈਂਟਰ ਜ਼ਰੂਰ ਬਣਾ ਲੈਂਦੇ ਨੇ ਕਿ ਮੈਂ ਕੁਝ ਇਹਦੇ ਵਾਂਗੂ ਬਣਨਾ ਜਾਂ ਮੈਂ ਕੁਝ ਇਹੋ ਜਿਹਾ ਕਰਨਾ ਹੈ।
ਮੇਰਾ ਆਈਡਲ ਤਾਂ ਇੱਕ ਰੋਨਾਲਡੋ ਵਾਂਗੂ ਵੱਡਾ ਪਲੇਅਰ ਬਣਨਾ ਹੀ ਆ ਅਤੇ ਭਾਰਤ ਦਾ ਨਾਂ ਰੋਸ਼ਨ ਕਰਨਾ ਅਤੇ ਮਾਪਿਆਂ ਦਾ।
ਅੱਛਾ, ਪੰਜਾਬੀ ਵੀ ਬੜੀ ਸੋਹਣੀ ਤੁਸੀਂ ਬੋਲਦੇ ਹੋ, ਤੁਸੀਂ ਪੰਜਾਬ ਬਾਰੇ ਕੀ ਸੋਚਦੇ ਹੋ?
ਮੈਂ ਤਾਂ ਪੰਜਾਬ ਬਾਰੇ ਸੋਚਦਾ ਕਿ ਪੰਜਾਬ ਦਾ ਇੱਥੇ ਦਾ ਮਾਹੌਲ ਹੈ, ਵਧੀਆ ਹੁੰਦਾ ਇੱਥੇ ਗੱਲ ਕਰਨ ਦਾ ਲੋਕਾਂ ਨੂੰ ਢੰਗ ਹੁੰਦਾ ਅਤੇ ਵਧੀਆ ਤਰੀਕੇ ਨਾਲ ਰਹਿਣ ਵਾਲੇ ਹੁੰਦੇ ਆ।
ਕਦੀ ਤੁਹਾਡਾ ਮਨ ਨਹੀਂ ਕੀਤਾ ਕਿ Bihar ਜਾ ਕੇ ਤੁਸੀਂ ਸੈਟਲ ਹੋ ਜਾਓ?
ਨਹੀਂ, ਹੁਣ ਨਹੀਂ ਕੀਤਾ ਮਨ।
ਕਦੀ ਨਹੀਂ ਕੀਤਾ? ਕਦੀ ਲੈ ਕੇ ਗਏ ਸੀ Bihar ਇਹਨੂੰ?
ਗਿਆ ਸੀ ਛੋਟੇ ਜਿਹੇ, ਫਿਰ ਜਾਵਾਂਗੇ ਲੈ ਕੇ। Bihar ਵੀ ਘਰ ਹੈ, ਉਧਰ ਵੀ ਜਾਣਾ ਜ਼ਰੂਰੀ ਹੈਗਾ। ਇੱਥੇ ਔਰ ਉੱਥੇ ਦੋਨੋਂ ਜਗ੍ਹਾ ਘਰ ਹੈ। ਇੱਥੇ ਆਪਣਾ ਹਾਂਜੀ, ਇੱਥੇ ਆਪਣਾ ਘਰ ਹੈਗਾ ਜੀ, ਹਾਂਜੀ।
ਪਰ ਸੈਟਲ ਇੱਥੇ ਹੋ ਗਏ ਨਾ? ਤੇ ਤੁਹਾਡਾ ਬੇਟਾ ਕਹਿੰਦਾ ਕਿ ਮੈਂ ਅੱਗੇ ਜਾ ਕੇ ਸਪੋਰਟਸ ਦੇ ਵਿੱਚ ਹੀ ਆਪਣਾ ਫਿਊਚਰ ਬਣਾਉਣਾ ਚਾਹੁੰਦਾ। ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੇਟਾ ਪੁਲਿਸ 'ਚ ਵੀ ਭਰਤੀ ਹੋ ਜਾਏ, ਫਿਰ ਦੋਨਾਂ 'ਚੋਂ ਕਿਹਦਾ ਡ੍ਰੀਮ?
जहाँ भी आना चाहिए वो ਉੱਥੇ ਹੋ ਜਾਏ, ਕੋਈ ਚੱਕਰ ਨਹੀਂ ਹੈ, ਪਰ ਖੇਲ 'ਚ ਜ਼ਿਆਦਾ ਰੁਚੀ ਹੈ, ਖੇਲ 'ਚ ਹੀ ਜਾਣਾ ਚਾਹੀਦਾ।
ਅੱਛਾ, ਐਡੀ ਲੰਬੀ ਹਾਈਟ ਹੈ, ਕੋਈ ਸਪੈਸ਼ਲ ਡਾਈਟ ਫੋਲੋ ਕਰਦੇ ਹੋ ਤੁਸੀਂ?
ਸਪੈਸ਼ਲ ਡਾਈਟ ਤਾਂ ਨਹੀਂ, ਨਾਰਮਲੀ ਡਾਈਟ, ਨਾਰਮਲੀ ਖਾਣਾ ਖਾਂਦਾ, ਰੋਟੀ ਖਾਈਦੀ ਆ ਬਸ, ਹੋਰ ਕੁਛ ਨਹੀਂ ਕਰੀਦਾ।
ਤੁਹਾਡੇ ਕੋਚ ਵਗੈਰਾ ਕੁਝ ਤੁਹਾਨੂੰ ਗਾਈਡ ਕਰਦੇ ਨੇ ਕਿ ਐਡੀ ਲੰਬੀ ਤੁਹਾਡੀ ਹਾਈਟ ਹੈ ਤੇ ਇਸ ਨੂੰ ਕੁਝ ਇਸ ਤਰੀਕੇ ਨਾਲ ਮੇਨਟੇਨ ਕਰੋ, ਬਾਡੀ weight ਇੰਨਾ ਰੱਖੋ, ਕੁਝ ਕੋਚਿਸ ਦੇ ਵੱਲੋਂ ਕੁਝ ਸਪੈਸ਼ਲ ਇਨਸਟਰਕਸ਼ਨਸ ਦਿੱਤੇ ਗਏ ਕੁਝ?
ਹਾਂ, ਕੋਚ ਕਹਿੰਦੇ ਆ ਕਿ ਭਾਰ ਆਪਣਾ ਜਿੰਨੇ ਹਾਈਟ ਆ ਉਸ ਹਿਸਾਬ ਨਾਲ ਭਾਰ ਰੱਖ ਆਪਣਾ ਅਤੇ ਵਧੀਆ ਖੇਡ, ਤੂੰ ਵਧੀਆ ਬਣ ਸਕਦਾ, ਪੂਰੇ ਪਿੰਡ 'ਚ ਖੇਡ ਸਕਦਾ।
ਤੇ ਹੁਣ ਕਿਸ ਕਲੱਬ ਦੇ ਨਾਲ ਐਸੋਸੀਏਟ ਹੋ ਕੇ ਤੁਸੀਂ ਫੁੱਟਬਾਲ, ਵਾਲੀਬਾਲ ਖੇਡਦੇ ਹੋ?
ਮੈਂ ਫੁੱਟਬਾਲ ਉਹ ਸ਼ੇਰਗਿੱਲ ਅਕੈਡਮੀ ਵੱਲੋਂ ਖੇਡਦਾ, ਠੀਕ ਆ, ਅਤੇ ਵਾਲੀਬਾਲ ਮੈਂ ਆਪਣੇ ਸਕੂਲ ਵੱਲੋਂ ਖੇਡਦਾ ਸੀਗਾ।
ਤੇ ਕੱਪੜਿਆਂ ਦੀ ਗੱਲ ਕਰੀਏ, ਮੈਨੂੰ ਲੱਗਦਾ ਇਸ ਹਾਈਟ ਦੇ ਕੱਪੜੇ ਮਾਰਕੀਟ 'ਚ ਤਾਂ ਤੁਹਾਨੂੰ ਮਿਲਦੇ ਨਹੀਂ ਹੋਣਗੇ, ਫਿਰ ਇਹਦੇ ਕੱਪੜੇ ਵਗੈਰਾ ਤੁਸੀਂ ਕਿਵੇਂ ਡਿਜ਼ਾਈਨ ਕਰਾਉਂਦੇ ਹੋ?
ਇਹਦੇ ਸਾਈਜ਼ ਦੇ ਕੱਪੜੇ ਮਾਰਕੀਟ 'ਚ ਮਿਲਦਾ ਨਹੀਂ ਮੈਡਮ, इसको कपड़े पर्सनली बनाना पड़ता है टेलर से। ਬੜੀ ਪ੍ਰੋਬਲਮ ਹੈ ਕੱਪੜੇ 'ਚ। ਬੂਟ ਤਾਂ ਮਿਲ ਜਾਂਦਾ ਮਾਰਕੀਟ 'ਚ, ਪਰ ਕੱਪੜੇ ਨਹੀਂ ਹੈ ਇਹਦੇ ਸਾਈਜ਼ ਦਾ।
ਅੱਛਾ, Great Khali ਦੀ ਵੀ ਹਾਈਟ ਤੁਹਾਡੇ ਤੋਂ ਥੋੜੀ ਵੱਧ ਹੀ ਹੋਏਗੀ, ਉਹਨਾਂ ਦੀ ਵੀ ਹਾਈਟ 7 ਫੁੱਟ ਕੁਝ ਇੰਚ ਹੈਗੀ ਹੈ ਨਾ, ਤੇ ਤੁਹਾਨੂੰ ਲੋਕ ਦੇਖ ਕੇ ਕਹਿੰਦੇ ਨੇ ਕਿ ਤੁਸੀਂ Great Khali ਦੇ ਹੀ ਕੋਈ ਜੁੜਵਾ ਭਰਾ ਜਾਂ ਫਿਰ ਉਹਨਾਂ ਦਾ ਜੂਠਾ ਖਾਧਾ, ਕਦੀ ਇਦਾਂ ਕਿਹਾ ਲੋਕਾਂ ਨੇ?
ਇੱਦਾਂ ਦਾ ਨਹੀਂ ਕਿਹਾ ਕਿ ਇਹ ਉਹ ਕਹਿੰਦੇ ਤੇਰੀ ਹਾਈਟ ਵਧੀਆ, ਤੂੰ Great Khali ਨੂੰ ਵੀ ਉਹ ਤੋਂ ਵੀ ਹਾਈਟ ਵੱਧ ਜਾਣੀ ਆ ਤੇਰੀ ਇੱਦਾਂ, ਫਿਰ ਤੂੰ ਪੂਰੇ ਪੰਜਾਬ 'ਚ ਪਹਿਲੇ ਨੰਬਰ 'ਤੇ ਆਉਣਾ ਹਾਈਟ 'ਚ, ਇਹ ਕਹਿੰਦੇ ਆ ਬਸ।
ਅੱਛਾ, ਡਾਕਟਰਾਂ ਨੇ ਕੋਈ ਇਹ ਗੱਲ ਕਹੀ ਹੈ ਕਿ ਇਹਦੀ ਹਾਈਟ ਹੋਰ ਵੱਧ ਸਕਦੀ ਹੈ ਹੱਲੇ?
ਨਹੀਂ, ਇੱਦਾਂ ਤਾਂ ਨਹੀਂ ਕਰਨਾ, ਪਰ ਕਹਿੰਦੇ ਦਵਾਈ ਨਹੀਂ ਦੇਣਾ ਇਹਨੂੰ, ਕਹਿੰਦੇ ਬਿਲਕੁਲ ਨੇਚਰਲ ਹੈ, ਉਹ ਨੇਚਰਲ ਹੀ ਰਹੇਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ Bihar ਪਿਛੋਕੜ ਹੈ ਪਿਤਾ ਦਾ ਇਸ ਨੌਜਵਾਨ ਦਾ, ਪਰ ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਇਸ ਦੀ ਜੰਮਪਲ ਹੋਈ ਹੈ, ਜੰਮਿਆ ਵੀ ਪੰਜਾਬ ਦੇ ਵਿੱਚ ਤੇ ਪਲਿਆ ਵੀ ਪੰਜਾਬ ਦੇ ਵਿੱਚ ਤੇ Punjabi ਵੀ ਬਹੁਤ ਸੋਹਣੀ ਬੋਲਦਾ, ਤੇ ਇਹ ਨੌਜਵਾਨ ਜਿਹੜਾ ਵੱਡਾ ਹੋ ਕੇ ਪੰਜਾਬ ਦਾ ਤੇ ਭਾਰਤ ਦਾ ਨਾਮ ਜਿਹੜਾ ਉਹ ਰੋਸ਼ਨ ਕਰਨਾ ਚਾਹੁੰਦਾ। ਤਾਂ ਦੱਸ ਦਈਏ ਕਿ Great Khali ਨੂੰ ਵੀ ਇੱਕ ਪੁਲਿਸ ਅਧਿਕਾਰੀ ਦਾ ਥਾਪੜਾ ਮਿਲਿਆ ਸੀ, ਜਿਸ ਤੋਂ ਬਾਅਦ ਉਹ ਦਲੀਪ ਸਿੰਘ ਰਾਣਾ ਤੋਂ Great Khali ਬਣ ਗਿਆ। ਲੋੜ ਹੈ ਇਸ ਵੀ ਨੌਜਵਾਨ ਨੂੰ ਇੱਕ ਅੱਧੇ ਥਾਪੜੇ ਦੀ, ਅਗਰ ਇਸ ਨੂੰ ਅਜਿਹਾ ਕੋਈ ਥਾਪੜਾ ਮਿਲ ਜਾਂਦਾ ਤੇ ਇਹ ਵੀ ਭਾਰਤ ਦਾ ਨਾਮ ਰੋਸ਼ਨ ਕਰ ਸਕਦਾ ਹੈ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, Surkhab Media, Jalandhar.